ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਇੱਥੇ ਮਤਲਬ ਨਹਿਰ ਦੇ ਵਿੱਚ ਸੁਸਾਈਡ ਕੀਤਾ?
ਅੱਜ ਸਵੇਰੇ ਮੇਰੇ ਸ਼ੇਖ ਦੇ ਵਾਸੀ, ਮੇਰੇ ਬੜੇ ਨਜ਼ਦੀਕੀ ਸਰਦਾਰ ਤਰਸੇਮ ਸਿੰਘ ਜੀ, ਜੋ ਸ਼੍ਰੋਮਣੀ ਕਮੇਟੀ ਦੇ ਵਿੱਚ ਉੱਚ ਅਹੁਦੇ ਤੇ ਕੰਮ ਕਰਦੇ ਸੀ, ਉਹਨਾਂ ਨੇ ਸਵੇਰੇ ਪਤਾ ਲੱਗਾ ਕਿ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਸਾਨੂੰ ਜਦੋਂ ਪਤਾ ਲੱਗਾ, ਅਸੀਂ ਪਹੁੰਚੇ ਮੌਕੇ ਦੇ ਉੱਤੇ। ਮੈਂ ਪ੍ਰਸ਼ਾਸਨ ਦੇ ਨਾਲ ਗੱਲ ਕੀਤੀ, ਜਿੱਥੇ ਸ਼੍ਰੋਮਣੀ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ, ਉਹਨਾਂ ਨੇ ਵੀ ਗੱਲਬਾਤ ਕੀਤੀ। ਉੱਥੇ ਸਰਦਾਰ ਹਰਪਾਲ ਸਿੰਘ ਐਸਪੀ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਕਿ ਪ੍ਰਸ਼ਾਸਨ ਬਿਲਕੁਲ ਤੁਹਾਡੀ ਹੈਲਪ ਕਰੂਗਾ। ਤੇ ਸਰਦਾਰ ਸੁਖਬੀਰ ਸਿੰਘ ਜੀ ਮੌਕੇ ਦੇ ਐਸਐਚਓ ਸੀ, ਉਹਨਾਂ ਦਾ ਬਹੁਤ ਵੱਡਾ ਧੰਨਵਾਦ। ਉਹ ਸਵੇਰ ਦੇ ਸਾਡੇ ਨਾਲ ਲੱਗੇ ਸੀ ਤੇ ਉਹਨਾਂ ਨੇ ਮੌਕੇ ਤੇ ਗੋਤਾਖੋਰਾਂ ਦਾ ਪ੍ਰਬੰਧ ਕਰਕੇ ਤੇ ਜਿਹੜੀ ਹੈ ਸਾਨੂੰ ਡੈੱਡ ਬੋਡੀ ਉਹ ਮੁਹੱਈਆ ਕਰਵਾਈ ਹੈ। ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ।
ਪਰ ਇਹ ਸਵੇਰੇ ਤੜਕੇ ਮਾਰਨਿੰਗ ਚਾਰ ਵਜੇ ਦੀ ਘਟਨਾ, ਪਰ ਕੀ ਕਾਰਨ ਹੁਣ ਸਮਾਂ ਜ਼ਿਆਦਾ ਲੱਗ ਗਿਆ, ਕੀ ਕਹਿਣਾ ਚਾਹੁੰਦੇ?
ਚਲੋ, ਪਾਣੀ ਦਾ ਵਹਾਅ ਜ਼ਿਆਦਾ ਸੀ, ਡੂੰਘਾ ਸੀ ਪਾਣੀ। ਕੋਸ਼ਿਸ਼ ਸਵੇਰ ਦੇ ਕਰਨ ਡਿਆ ਸੀ ਪ੍ਰਸ਼ਾਸਨ, ਫਿਰ ਵੀ ਚਲੋ ਉਹਨਾਂ ਨੇ ਆਪਣੀ ਪ੍ਰਬੰਧ ਕਰਦਿਆਂ ਕਰਦਿਆਂ ਸਮਾਂ ਤੇ ਭਾਵੇਂ ਲੱਗ ਗਿਆ, ਪਰ ਉਹਨਾਂ ਨੇ ਸਾਡੇ ਜਿਹੜੀ ਆ ਸਾਡੇ ਵੀਰ ਤਰਸੇਮ ਸਿੰਘ ਦੀ ਜਿਹੜੀ ਡੈੱਡ ਬੋਡੀ ਆ, ਉਹ ਸਾਨੂੰ ਮੁਹੱਈਆ ਕਰਵਾਈ ਹੈ। ਮੈਂ ਫਿਰ ਧੰਨਵਾਦ ਵੀ ਕਰਦਾ ਪ੍ਰਸ਼ਾਸਨ ਦਾ।
ਪਰਿਵਾਰ ਨੂੰ ਧਰਨਾ ਵੀ ਲਾਉਣਾ ਪੈ ਗਿਆ ਫਿਰ ਕਿਤੇ ਜਾ ਕੇ।
ਵੇਖੋ ਜੀ, ਮਨ ਦੇ ਵਿੱਚ ਰੋਸ ਤੇ ਕਿਤੇ ਨਾ ਕਿਤੇ ਹੁੰਦਾ ਹੀ ਹੈ ਨਾ ਜੀ, ਤੇ ਸਮਾਂ ਲੱਗਦਾ ਜਾਂਦਾ ਸੀ, ਤੇ ਸਮਾਂ ਲੱਗਣ ਡਿਆ ਸੀ, ਮਨ ਨੂੰ ਦੁੱਖ ਹੋਣ ਡਿਆ ਸੀ ਸਾਰਿਆਂ ਦੇ ਨੂੰ, ਇਸ ਕਰਕੇ ਸਾਰਾ ਜੋ ਕੁਛ ਹੀ ਉਹ ਕੀਤਾ ਗਿਆ।
ਸੋਲਵ ਕੀਤੀ ਗਈ। ਪਰ ਕੀ ਕਾਰਨ ਸਮਝ ਸਕਦੇ ਜਿਹੜਾ ਸੁਸਾਈਡ? ਚੰਗੇ ਅਹੁਦੇ ਤੇ ਤੈਨਾਤ ਸੀ, ਮੁਲਾਜ਼ਮ ਸੀ ਸ੍ਰੋਮਣੀ ਕਮੇਟੀ ਦੇ ਵਿੱਚ, ਕੀ ਕਾਰਨ ਹੋ ਸਕਦੇ ਨੇ?
ਦੇਖੋ ਜੀ ਦੇਖੋ ਜੀ, ਇਹ ਗੱਲ ਸਾਡੀ ਸਮਝ ਤੋਂ ਬਾਹਰ ਆ, ਕਿਉਂਕਿ ਸਾਰਾ ਹੀ ਪਰਿਵਾਰ ਬੜਾ ਨੇਕ ਸੀ ਉਹਨਾਂ ਦਾ, ਬੱਚੇ, ਉਹਨਾਂ ਦੇ ਬ੍ਰਦਰ, ਉਹਨਾਂ ਦੇ ਬ੍ਰਦਰ ਦਾ ਅਗਾੜੀ ਲੜਕਾ, ਸਮੁੱਚਾ ਹੀ ਸਾਰਾ ਉਹਨਾਂ ਦੇ ਮਦਰ ਜੀ, ਵਾਈਫ ਜੀ, ਸਾਰੇ ਉਹਨਾਂ ਦੇ ਕਹਿਣੇ ਦੇ ਵਿੱਚ ਸੀ। ਤੇ ਜ਼ਮੀਨ ਜਾਇਦਾਦ ਵੱਲੋਂ ਵੀ ਕੋਈ ਕਸਰ ਨਹੀਂ ਸੀ, ਵਧੀਆ ਸੀ, ਸੋਹਣਾ ਕਾਰੋਬਾਰ ਸੀ ਸ਼ੇਖ ਦੇ ਵਿੱਚ, ਇੱਥੇ ਵੀ ਚੰਗੀ ਪੋਸਟ ਤੇ ਸੀ। ਪਤਾ ਨਹੀਂ ਲੱਗਾ ਜੀ ਇਸ ਗੱਲ ਦਾ ਕੀ ਹੋਇਆ।
ਓਕੇ, ਤੁਹਾਡਾ ਨਾਮ ਦੱਸੋ।
ਦਾਸ ਵਿਜੇ ਸਿੰਘ, ਸੈਕਟਰੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅੰਮ੍ਰਿਤਸਰ।
ਜਿਹੜਾ ਅੱਜ ਇੱਥੇ ਮਤਲਬ ਧਰਨਾ ਲਗਾਇਆ ਗਿਆ, ਕੋਈ ਕਾਰਨ ਜਿਹੜਾ?
ਤੇ ਨਹੀਂ, ਧਰਨਾ ਤਾਂ ਅਸੀਂ ਤਾਂ ਲਗਾਇਆ ਸੀ ਵੀ ਪ੍ਰਸ਼ਾਸਨ ਚਾਰ ਸਾਢੇ ਚਾਰ ਦੀ ਜਿਹੜੀ ਉਹ ਉਹਨੇ ਛਾਲ ਮਾਰੀ ਆ ਤੇ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ। ਇਸ ਕਰਕੇ ਮੈਨੂੰ ਸੀਪੀ ਸਾਹਿਬ ਨਾਲ, ਸੁਪਰਡੈਂਟ ਸਾਹਿਬ ਨੇ, ਸੀਪੀ ਸਾਹਿਬ ਨਾਲ, ਹੋਰ ਸਾਰੇ ਅਫਸਰਾਂ ਨਾਲ ਗੱਲਬਾਤ ਕਰਕੇ ਤੇ ਫਿਰ ਉੱਤੋਂ ਸਾਰਾ ਮਤਲਬ ਕਾਰਵਾਈ ਕਰਾਈ ਆ। ਪੁਲਿਸ ਪ੍ਰਸ਼ਾਸਨ ਦਾ ਧੰਨਵਾਦ, ਅਸੀਂ ਧੰਨਵਾਦ ਹੀ ਕਰ ਸਕਦੇ ਹਾਂ, ਹਨਾ ਜੀ। ਜਿੱਦਾਂ ਸਰਦਾਰ ਸੁਖਬੀਰ ਸਿੰਘ ਜੀ ਆਏ ਨੇ, ਬੀ ਡਿਵੀਜ਼ਨ ਥਾਣੇ ਚੋਂ ਮੋਹਤ ਜੀ ਨੇ, ਹੋਰ ਪੁਲਿਸ ਸਾਰੇ ਸਾਰਿਆਂ ਦਾ ਧੰਨਵਾਦ ਜੀ। ਹੁਣ ਤਾਂ ਅਸੀਂ ਇਹ ਧੰਨਵਾਦ ਹੀ ਕਰ ਸਕਦੇ ਹਾਂ, ਸਾਡਾ ਬੰਦਾ ਤੇ ਜੋ ਚਲੇ ਗਿਆ ਜੀ।
ਹਾਂ, ਸਾਰੀ ਡਿਟੇਲ ਤੇ ਦੱਸ ਦਿਓ, ਕੌਣ ਸੀ
ਇਹ ਤਰਸੇਮ ਸਿੰਘ ਸੀ ਸਾਡਾ ਅਹ, ਮੁੱਖ ਖਜ਼ਾਨਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਬਹੁਤ ਵਧੀਆ ਨੇਕ ਇਨਸਾਨ ਸੀ, ਬੜਾ ਚੰਗਾ ਬੰਦਾ ਸੀ ਤੇ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਪਤਾ ਨਹੀਂ ਕੀ ਦਿਮਾਗ 'ਚ ਆਇਆ ਕੀ ਨਹੀਂ। ਇਹ ਡਿਊਟੀ ਤੇ ਅਹ, ਜਾਣ ਲੱਗਾ ਸੀਗਾ ਤੇ ਡਿਊਟੀ ਤੇ ਜਾਂ ਮਤਲਬ ਮਾਤਾ ਨੇ ਆਂਦੀ ਵੀ ਕਿੱਥੇ ਚੱਲਿਆ? ਆਂਦਾ ਮੇਰੀ ਸਵੇਰੇ ਡਿਊਟੀ ਆ, ਤੇ ਡਿਊਟੀ ਤੇ ਆਇਆ ਤੇ ਪਤਾ ਨਹੀਂ ਕੀ ਦਿਮਾਗ 'ਚ ਆਈ ਕੀ ਡਿਊਟੀ ਦੌਰਾਨ ਸੀ।
ਜੀ। ਤੇ ਸੁਸਾਇਟੀ ਸੁਸਾਇਟੀ ਕੀਤਾ ਗਿਆ?
ਪਤਾ ਨਹੀਂ ਪ੍ਰਮਾਤਮਾ ਕੀ ਇਸ ਬਾਰੇ ਕੀ ਕਰ ਸਕਦੇ, ਪਰਮੇਸ਼ਰ ਹੀ ਜਾਣਦਾ ਹੈ ਕੀ ਦਿਮਾਗ 'ਚ ਆਇਆ, ਉਹ ਤੇ ਉਹ ਜਾਣਦਾ ਜਾਂ ਉਹ ਅੱਲਾ ਜਾਣਦਾ।
ਪਰਮੇਸ਼ਰ ਜਾਣੇ ਵੀ ਦਿਮਾਗ 'ਚ ਕੀ ਆਇਆ।
ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ? ਮਤਲਬ
ਹਾਂ ਹਾਂ ਹੋਈ।
ਆਹ ਪਰਿਵਾਰਕ ਮੈਂਬਰ ਸਾਰੇ ਨਾਲ ਹੀ ਨੇ, ਉਹਦਾ ਭਰਾ ਵੀ ਨਾਲ ਸਾਰੇ। ਆਹ ਕੁਹਾੜਕਾ ਸਾਹਿਬ ਪਹਿਲੋਂ ਖਜ਼ਾਨਚੀ ਸੀ, ਉਹ ਇਹਨੇ ਉਹਨੂੰ ਸੀਟ ਤੇ ਬਿਠਾਇਆ। ਉਹ ਵਧੀਆ ਇਨਸਾਨ ਸੀਗਾ, ਬੱਚਿਆਂ ਨੂੰ ਪਾਲਿਆ, ਮੈਂ ਸਾਰਾ ਕੁਝ ਕਰਾਇਆ ਉਹਦਾ।
ਤੇ ਬਿਲਕੁਲ ਮੇਰੇ ਨਾਲ ਰਹਿੰਦਾ, ਪਰਿਵਾਰਕ ਤੌਰ ਤੇ ਅਸੀਂ ਇਕੱਠੇ ਹੀ ਹਾਂ।
ਕਹਿੰਦੇ ਤੁਹਾਡਾ ਬੜਾ ਤਲਕ ਪ੍ਰੇਮ ਸੀ।
ਮੇਰਾ ਬਹੁਤ ਸੀ, ਬਹੁਤ ਕਰਦਾ ਸੀ, ਬਹੁਤ ਕਰਦਾ ਸੀ। ਮੈਂ ਇਹਨਾਂ ਦਾ ਖਰ ਸਾਰਾ ਸਟਾਫ ਕਰਦਾ ਹੈ, ਪਰ ਜਿਹੜਾ ਆਪ ਖੁਦ ਕਰੂਗਾ ਉਹਦੇ ਨਾਲ ਸਾਰੇ ਕਰਦੇ ਹੁੰਦੇ ਨੇ। ਮੈਂ ਖੁਦ ਕਰਦਾ, ਆਪਣੇ ਬੱਚਿਆਂ ਵਾਂਗੂ ਰੱਖਦਾ ਇਹਨਾਂ ਨੂੰ ਹਨਾ, ਤੇ ਕਰਦੇ। ਮੈਂ ਸਵੇਰ ਦਾ ਵੇਖ ਰਹੇ ਵੇਖ ਹੀ ਰਹੇ ਹੋ ਤੁਸੀਂ, ਸਵੇਰ ਦਾ ਮੈਂ ਇੱਥੇ ਨੌ ਵਜੇ ਦਾ ਆਇਆ। ਜਦੋਂ ਮੈਨੂੰ ਪਤਾ ਲੱਗਾ ਮੈਂ ਰੋਟੀ ਨਹੀਂ ਖਾਧੀ, ਇੱਥੇ ਆਇਆ। ਲਗਾਤਾਰ ਮੈਂ ਕੰਮ ਕਰ ਰਿਹਾ, ਮੇਰਾ ਸਟਾਫ ਜਿਹੜੀ ਲਗਾਤਾਰ ਸੁਪਰਡੈਂਟ ਸਾਹਿਬ ਰੂਬੀ ਆਇਆ, ਸਾਰੇ ਆਏ, ਸਾਰੇ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ।
ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵੱਲੋਂ ਕਾਫੀ ਟਾਈਮ ਲਗਾ ਦਿੱਤਾ।
ਪ੍ਰਸ਼ਾਸਨ ਚਲੋ ਟਾਈਮ ਲਗਾਇਆ, ਫਿਰ ਵੀ ਸਰਦਾਰ ਸੁਖਬੀਰ ਸਿੰਘ ਜੀ ਜਦੋਂ ਦੇ ਆਏ ਨੇ ਐਸਐਚਓ ਸਾਹਿਬ, ਤੇ ਉਹਨਾਂ ਨੇ ਮੋਹਤ ਜੀ ਆਏ ਨੇ ਤੇ ਉਹਨਾਂ ਦੀ ਕੋਈ ਸੀਐਮ ਆਉਣਾ ਸੀ, ਉਹਨਾਂ ਕਰਕੇ ਉਧਰ ਰੁੱਝੇ ਸੀ। ਪਰ ਜਦੋਂ ਦਾ ਦੋਨੇ ਸਟ- ਆਏ ਨੇ ਐਸਐਚਓ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਨਾਲ ਤੁਰੇ ਫਿਰਦੇ ਆ। ਮੋਹਤ ਜੀ ਵੀ ਨਾਲ ਨੇ, ਸੁਖਬੀਰ ਜੀ ਵੀ ਨਾਲ ਨੇ, ਧੰਨਵਾਦ ਹੀ ਹੈ ਇਹਨਾਂ ਦਾ।
ਹਾਂ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਹਾਂ, ਬਹੁਤ ਪ੍ਰਸ਼ਾਸਨ ਨੇ ਸਾਥ ਦਿੱਤਾ ਜੀ, ਪ- ਲੇਟ ਦਿੱਤਾ ਜਾਂ ਕਿਵੇਂ ਦਿੱਤਾ। ਸੁਖਬੀਰ ਜੀ ਉਹ ਉਹ ਬਿਜੀ ਸੀ, ਮੋਹਤ ਜੀ ਹੋਣੀ ਜਦੋਂ ਆਏ ਉਹਨਾਂ ਨੇ ਸਾਡਾ ਉਦੋਂ ਦੇ ਖਲੋਤੇ ਸਾਡੇ ਨਾਲ। ਬਤੌਰ ਸੈਕਟਰੀ, ਬਤੌਰ ਮੈਂ ਆਪਣੇ ਪ੍ਰਧਾਨ ਵੱਲੋਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਮੈਂ।
ਧੰਨਵਾਦ।
ਜਿਹੜੀ ਇਹ ਸਾਡੇ ਵੱਲੋਂ ਕੋਈ ਧਰਨੇ ਦੀ ਰੂਪ ਚ ਕੀਤੀ ਉਹਦੀ ਅਸੀਂ ਮਾਫੀ ਚਾਹੁੰਦੇ ਹਾਂ। ਹੁਣ ਮਜਬੂਰੀ ਕਰਨਾ ਪੈ ਗਿਆ, ਫਿਰ ਅਸੀਂ ਉਹਦੀ ਮਾਫੀ ਚਾਹੁੰਦੇ ਹਾਂ। ਸਾਡਾ ਬੰਦਾ ਸਾਨੂੰ ਮਿਲ ਗਿਆ, ਜੋ ਕਾਰਵਾਈ ਕਾਨੂੰਨੀ ਉਹ ਜਿਹੜੀ ਪੋਸਟਮਾਰਟਮ ਦੀ ਉਹ ਕਰਕੇ ਤੇ ਵਾਰਸ ਦੇ ਦਾਂਗੇ ਲਾਸ਼।
ਮੁਖਤਿਆਰ ਸਿੰਘ ਕੁਹਾੜਕਾ ਜੀ।
ਠੀਕ ਹੈ ਜੀ। ਅੱਜ ਜਿਹੜਾ ਧਰਨਾ ਇੱਥੇ ਲਗਾਇਆ ਗਿਆ, ਕੀ ਕਾਰਨ ਹੈ?
ਇਹ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੀਫ ਕੈਸ਼ੀਅਰ ਸਰਦਾਰ ਤਰਸੇਮ ਸਿੰਘ ਹੋਣੀ ਤੇ ਕੋਈ ਪਰੇਸ਼ਾਨੀ ਦਾ ਕਰਕੇ ਉਹਨਾਂ ਨੇ ਇੱਥੇ ਨਹਿਰ ਦੇ ਵਿੱਚ ਛਾਲ ਮਾਰਤੀ, ਉਹਨਾਂ ਦੀ ਡੈਥ ਹੋ ਗਈ ਆ।
ਜੀ ਜੀ
ਤੇ ਅਸੀਂ ਪ੍ਰਸ਼ਾਸਨ ਨੂੰ ਸਵੇਰ ਦੇ ਤਕਰੀਬਨ ਅੱਠ ਵਜੇ ਦੇ ਸਾਢੇ ਸੱਤ ਵਜੇ ਦੇ ਤਰਲੇ ਮਾਰਦੇ ਫਿਰਦੇ ਹਾਂ, ਸਾਨੂੰ ਕੋਈ ਰਿਸਪੌਂਸ ਨਹੀਂ ਦੇਣ ਦਾ।
ਜੀ।
ਇਹਨਾਂ ਦੇ ਗੋਤਾਖੋਰ ਮਗਰਲੇ ਬੰਨੇ ਰਹਿੰਦੇ, ਇਹਨਾਂ ਨਾਲ ਕੋਈ ਗੋਤਾਖੋਰ ਨੂੰ ਕਿਸੇ ਨੂੰ ਨਹੀਂ ਕਿਹਾ ਚੱਜ ਨਾਲ। ਉਹ ਵੀ ਸਾਨੂੰ ਗਾੜੀ ਟਾਲ ਮਟੋਲ ਕਰਦੇ ਰਹੇ, ਕਦੀ ਬੀਟ ਵੀ ਨਹੀਂ ਚੱਲਦਾ, ਕਦੀ ਇੱਥੇ ਆ ਜਾ, ਅਸੀਂ ਖੱਜਲ ਖੁਆਰ ਹੁੰਦੇ ਰਹੇ। ਸਾਢੇ ਕੁ ਦਸ ਵਜੇ ਸਾਡੇ ਜਿਹੜੇ ਕੈਸ਼ੀਅਰ ਸੀਗੇ ਸਰਦਾਰ ਵਿਜੇ ਸਿੰਘ ਆਏ, ਉਹਨਾਂ ਨੇ ਫਿਰ ਇੱਥੇ ਆ ਕੇ ਸਾਨੂੰ ਧਰਨਾ ਮਰਵਾਤਾ।
ਸਰ ਨੇ ਚਾਰ ਵਜੇ ਦੀ ਮਤਲਬ ਛਲਾਂਗ ਲਗਾਈ ਹੈ, ਪਰ ਹੁਣ ਤੱਕ ਹਲੇ ਕੋਈ ਕਾਰਵਾਈ ਨਹੀਂ ਕੋਈ, ਮਤਲਬ ਲੱਭੀ ਨਹੀਂ ਜਾ ਰਹੀ ਲਾਸ਼।
ਹੁਣ ਅਹ, ਸਾਨੂੰ ਹੁਣੇ ਹੁਣੇ ਪਤਾ ਲੱਗਾ ਵਾ ਕਿ ਸਰਦਾਰ ਤਰਸੇਮ ਸਿੰਘ ਦੀ ਜਿਹੜੀ ਡੈੱਡ ਬੋਡੀ ਲੱਭ ਗਈ ਆ, ਤੇ ਅੱਜ ਤੱਕ ਹੁਣ ਤੱਕ ਤੇ ਸਾਨੂੰ ਉਹਨਾਂ ਕੋਈ ਰਿਸਪੌਂਸ ਨਹੀਂ ਦਿੱਤਾ। ਤੇ ਹੁਣ ਵੇਖੋ ਇਸ ਤੋਂ ਅੱਗੇ ਹੀ ਜੋ ਕਰਨ ਦੇ।
ਕੀ ਕਾਰਨ ਜਿਹੜੀ ਇੰਨੀ ਦੇਰੀ ਹੋ ਚੁੱਕੀ ਹੈ?
ਇਹ ਤੇ ਪ੍ਰਸ਼ਾਸਨ ਦੀ ਗੱਲ ਹੈ ਜੀ, ਕਿਉਂਕਿ ਅਸੀਂ ਤੇ ਉਦੋਂ ਤੇ ਭੱਜੇ ਫਿਰਦੇ ਹਾਂ, ਹੈ ਕਿ ਨਹੀਂ?
ਕੀ ਕਹਿਣਾ ਚਾਹੁੰਦੇ ਹੋ?
ਬਸ।
ਡੈਡ ਬੋਡੀ ਤੇ ਨਹਿਰ ਤੋਂ ਮਿਲੀ ਆ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਅੱਜ ਮਾਰਨਿੰਗ ਇਤਲਾਹ ਮਿਲੀ ਸੀ ਵੀ ਤਰਸੇਮ ਸਿੰਘ ਨੇ ਸ਼੍ਰੋਮਣੀ ਕਮੇਟੀ 'ਚ ਖਜ਼ਾਨਚੀ ਦਾ ਕੰਮ ਕਰਦੇ ਨੇ ਤੇ ਉੱਥੇ ਅੱਜ ਸਵੇਰੇ ਸੈਰ ਕਰਨ ਆਏ ਤੇ ਉੱਥੋਂ ਅਨਫੋਰਚੂਨੇਟਲੀ ਉਹਨਾਂ ਨੇ ਸੁਸਾਈਡ ਕੀਤੀ ਹੈ ਉੱਥੇ ਨਹਿਰ 'ਚ ਛਾਲ ਮਾਰ ਕੇ। ਤੇ ਉੱਥੋਂ ਇਤਲਾਹ ਮਿਲਣ ਤੇ ਆਏ ਆ ਇੱਥੇ, ਫਿਰ ਨਾਲ ਗੋਤਾਖੋਰਾਂ ਦੀ ਟੀਮ ਲੈ ਕੇ ਪਰਿਵਾਰਕ ਮੈਂਬਰਾਂ ਦੀ ਹੈਲਪ ਨਾਲ ਤੇ ਉੱਥੋਂ ਡੈੱਡ ਬੋਡੀ ਰਿਕਵਰ ਕਰ ਲਈ ਹੈ। ਹੁਣ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਕਾਰਨ ਹੈ ਅਮਰ ਸੁਸਾਈਡ ਦੇ, ਕੀ ਕਾਰਨ ਸੀ?
ਕਾਰਨ ਬਾਰੇ ਨਹੀਂ ਫਿਲਹਾਲ ਪਤਾ ਲੱਗਿਆ। ਫਿਲਹਾਲ ਇਹ ਪੋਸਟਮਾਰਟਮ ਕਰਾ ਰਹੇ ਆ, ਫਿਰ ਬਿਆਨਾਂ ਦੇ ਮੁਤਾਬਕ ਜਿਹੋ ਜਿਹੀ ਕਾਰਵਾਈ ਬਣੀ ਉਹ ਕੀਤੀ ਜਾਊਗੀ।